ਇੱਕ ਬੰਨੇ ਤੇ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ, ਤੇ ਆਹ ਨਵਾਂ ਹੀ ਮਤਲਬ ਟੈਂਪੂਆਂ ਨੇ ਵੀ ਕੰਮ ਛੇੜਤਾ ਵਿੱਚ ਵੀ ਸਾਨੂੰ ਵੀ ਬਾਅਦ ਚੋਂ ਕੱਲ੍ਹ ਨੂੰ ਇਹ ਕਹਿਣਗੇ ਸਾਨੂੰ ਟੈਂਪੂ ਸਥਾਨ ਬਣਾ ਕੇ ਦਿਓ। ਫਿਰ ਇਹ ਗੱਲਾਂ ਬਿਲਕੁਲ ਬਰਦਾਸ਼ਤ ਕਰਨ ਵਾਲੀਆਂ ਨਹੀਂ ਆ। ਇੱਥੇ ਜਲਿਆਂ ਵਾਲੇ ਬਾਗ 'ਚ ਜਿਹੜਾ ਸਾਕਾ ਹੋਇਆ, ਇਕੱਲੇ ਇਕੱਲੇ ਬੰਦਿਆਂ ਦੇ ਨਾਂ ਲਿਖੇ, ਇੱਥੇ ਇਹ ਨਾਲ ਹੀ ਦੇਸ਼ ਦਾ ਤਿਰੰਗਾ ਲੱਗਾ। ਔਰ ਤੁਸੀਂ ਦੇਖੋ ਕਿ ਇੱਥੇ ਪ੍ਰੋਗਰਾਮ ਇਦਾਂ ਦੇ ਨੂੰ ਪਰਮਿਸ਼ਨ ਦੇ ਸਕਦੀ ਸੀ ਸਰਕਾਰ? ਇੱਥੇ ਸ਼ਹੀਦਾਂ ਨੇ ਖੂਨ ਡੋਲਿਆ ਇਸ ਧਰਤੀ ਤੇ, ਤੇ ਇਦਾਂ ਆਣ ਕੇ ਕੋਈ ਵੀ ਇੱਥੇ ਇਹੋ ਜਿਹੇ ਗੰਦੇ ਆਂਡੇ ਆਣ ਕੇ ਪ੍ਰੋਗਰਾਮ ਰੱਖਣਗੇ ਤੇ ਨਾ ਤੇ ਅਸੀਂ ਬਰਦਾਸ਼ਤ ਕਰਾਂਗੇ ਤੇ ਨਾ ਅਸੀਂ ਇਹ ਹੋਣ ਦੇਵਾਂਗੇ। ਇੱਥੇ ਕੋਈ ਵੀ ਲੱਲੂ ਪੰਜੂ ਦੁੱਕੀ ਤਿੱਕੀ ਉੱਠ ਕੇ ਮੂੰਹ ਚੁੱਕ ਕੇ ਕਵੇ ਵੀ ਅਸੀਂ ਪ੍ਰੋਗਰਾਮ ਕਰ ਲਾਂਗੇ, ਮਾਝੇ ਵਾਲੇ ਮਝੈਲਾਂ ਦਾ ਇਤਿਹਾਸ ਬੜਾ ਤਕੜਾ, ਪੜ੍ਹ ਕੇ ਆਇਓ, ਲੱਤਾਂ ਤੇ ਆਉਣਾ ਜਾਣਾ ਨਹੀਂ ਲੱਤਾਂ ਤੇ ਤੁਸੀਂ। ਸਾਡੇ ਪੰਜਾਬ ਨੂੰ ਬਦਨਾਮ ਕਰਨ ਦੇ ਲਈ ਕਿੱਡੀ ਵੱਡੀ ਚਾਲ ਰਚੀ ਗਈ ਔਰ ਸਿਰ ਤੇ ਪੱਗਾਂ ਬੰਨ੍ਹ ਕੇ ਜੱਫੀਆਂ ਪਾਉਂਦੇ ਵਿਖਾਏ ਗਏ। ਕੀ ਸਿੱਖ ਇਦਾਂ ਦੇ ਹੁੰਦੇ ਆ? ਸਿੱਖਾਂ ਦਾ ਇਤਿਹਾਸ ਤੁਹਾਨੂੰ ਦੱਸਾਂਗੇ ਸਤਾਈ ਅਪ੍ਰੈਲ ਨੂੰ। ਜਿਹੜੇ ਇਹਨਾਂ ਦੇ ਹਮਾਇਤੀ ਉਹ ਵੀ ਆਇਓ, ਜੇ ਜੁੱਤੀਆਂ ਖਾਣੀਆਂ ਨਾ ਆਇਓ ਜ਼ਰੂਰ ਇੱਥੇ। ਕੀ ਸਿੱਖ ਇਦਾਂ ਦੇ ਹੁੰਦੇ? ਸਾਡੇ ਵਰਗਾ ਰੂਪ ਬਣਾ ਕੇ ਦਾੜੀਆਂ ਰੱਖ ਕੇ ਤੁਸੀਂ ਜੱਫੀਆਂ ਪਾਉਂਦੇ ਪਰਨੇ ਬੰਨ ਬੰਨ, ਲੱਖ ਲਾਹਨਤ ਤੁਹਾਡੇ ਤੇ, ਇਦਾਂ ਨਹੀਂ ਬਦਨਾਮ ਹੋਣੇ ਪੰਜਾਬੀ। ਨਾ ਗਰੁੱਪ ਬਣਾਏ WhatsAppਾਂ ਤੇ, ਉਹਨਾਂ ਗਰੁੱਪਾਂ ਦੇ ਵਿੱਚ ਜਦੋਂ ਸਾਡੇ ਕੁਝ ਬੰਦੇ ਐਡ ਹੋਏ, ਉਹਨਾਂ ਨੂੰ ਬਾਹਰੋਂ ਫੋਨ ਆਉਂਦੇ ਆ। ਇਹ ਬੜਾ ਤਕੜਾ ਜਿਹੜਾ ਵਾ ਨੈਕਸਸ ਚੱਲ ਰਿਹਾ ਵਾ, ਬਾਹਰੋਂ ਫੋਨ ਆਉਂਦੇ, ਕੈਨੇਡਾ ਦੇ ਅਮਰੀਕਾ ਦੇ ਨੰਬਰ ਨੇ, ਫਿਰ ਉਹ ਬੰਦੇ ਧਮਕੀਆਂ ਦਿੰਦੇ ਇਹਨਾਂ ਘੋੜਿਆਂ ਦਾ ਕਰਕੇ, ਸ਼ੀਟੂਆਂ ਕਰਕੇ। ਜਦੋਂ ਕੋਈ ਕੰਮ ਕਰਨਾ ਦੱਸ ਕੇ ਹੋਣਾ ਸੀ, ਸਤਾਈ ਅਪ੍ਰੈਲ ਨੂੰ ਪ੍ਰੋਗਰਾਮ ਇੱਥੇ ਕਰਨਾ ਤੇ ਦੱਸ ਕੇ ਕੀਤਾ, ਕੋਈ ਰੋਕ ਕੇ ਵਿਖਾਵੇ। ਇਹ ਕਰਾ ਲੈਣ ਕੈਂਸਲ ਜੇ ਕਿਸੇ 'ਚ ਹਿੰਮਤ ਹੈਗੀ ਆ। ਅਸੀਂ ਕੀਤਾ ਸੀ, ਕਰਕੇ ਵਿਖਾਵਾਂਗੇ। ਇਹ ਤੇ ਗੰਦੇ ਆਂਡੇ ਤੇ ਫਿਊਚਰ ਸਾਡਾ ਖਰਾਬ ਕਰਨ ਇੱਥੇ। ਜਦੋਂ ਫਿਰਨਗੇ ਗੰਦੇ ਕੱਪੜੇ ਪਾ ਕੇ ਤੇ ਬੱਚਿਆਂ ਨੂੰ ਸਾਡਿਆਂ ਨੂੰ ਕੀ ਪ੍ਰਭਾਵਿਤ ਕਰਨਗੇ?
ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ, ਜਿੱਥੇ ਕਿ ਛੇਵਾਂ ਦਰਿਆ ਨਸ਼ੇ ਦਾ ਵਗਦਾ ਹੋਇਆ ਨਜ਼ਰ ਆਉਂਦਾ ਸੀ ਤੇ ਇਲੈਕਸ਼ਨ ਦੇ ਦੌਰਾਨ ਬਹੁਤ ਸਾਰੇ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਸਨ ਜੋ ਨਸ਼ੇ ਨੂੰ ਲੈ ਕੇ ਜੋ ਰਾਜਨੀਤਿਕ ਲੀਡਰਾਂ ਵੱਲੋਂ ਬੋਲੀਆਂ ਜਾਂਦੀਆਂ ਸਨ। ਲੇਕਿਨ ਹੁਣ ਸੱਤਵਾਂ ਦਰਿਆ ਇੱਕ ਹੋਰ ਪੰਜਾਬ ਵਿੱਚ ਵਗਦਾ ਹੋਇਆ ਨਜ਼ਰ ਆ ਰਿਹਾ ਹੈ, ਉਹ ਹੈ ਗੇ ਦਾ। ਅੰਮ੍ਰਿਤਸਰ ਦੀ ਧਰਤੀ ਤੇ ਮੌਜੂਦ ਹੈ, ਜਿੱਥੇ ਕਿ ਬਹੁਤ ਸਾਰੇ ਯੋਧਵੀਰ ਸੂਰਮੇ ਪੈਦਾ ਹੋਏ ਨੇ। ਲੇਕਿਨ ਜਿਸ ਜਗ੍ਹਾ ਤੇ ਅਸੀਂ ਮੌਜੂਦ ਹਾਂ, ਇਸ ਜਗ੍ਹਾ ਤੇ ਇੱਕ ਈਵੈਂਟ ਗੇ ਵੱਲੋਂ ਕਰਵਾਇਆ ਜਾ ਰਿਹਾ ਸੀ, ਜਿਸ ਨੂੰ ਲੈ ਕੇ ਹੁਣ ਸਿੱਖ ਸੰਗਤਾਂ ਦੇ ਵਿੱਚ ਰੋਸ ਜਿਹੜਾ ਹੈ ਉਹ ਪਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਉਹ ਪ੍ਰੋਗਰਾਮ ਜਿਹੜਾ ਹੈ ਉਹ ਕੈਂਸਲ ਕਰਨ ਦੀ ਗੱਲ ਜਿਹੜੀ ਹੈ ਉਹ ਵੀ ਕੀਤੀ ਜਾ ਰਹੀ ਹੈ। ਅਸੀਂ ਪਹਿਲਾਂ ਤੁਹਾਨੂੰ ਇਹ ਜਗ੍ਹਾ ਦਿਖਾ ਦਿੰਦੇ ਹਾਂ। ਇਹ ਅੰਮ੍ਰਿਤਸਰ ਦਾ ਰੋਜ਼ ਗਾਰਡਨ ਹੈ, ਜਿੱਥੇ ਕਿ ਬਹੁਤ ਸਾਰੇ ਗੇਜ਼ ਇਕੱਠੇ ਹੋਣੇ ਸਨ। ਉਸ ਤੋਂ ਬਾਅਦ ਇੱਕ ਈਵੈਂਟ ਜਿਹੜਾ ਸੀਗਾ ਉਹ ਰੱਖਿਆ ਗਿਆ ਸੀ। ਲੇਕਿਨ ਜਿਸ ਤਰ੍ਹਾਂ ਸ਼ੁਰੂਆਤ 'ਚ ਕਿਹਾ ਕਿ ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਲੇਕਿਨ ਛੇਵਾਂ ਅਤੇ ਸੱਤਵਾਂ ਦਰਿਆ ਕਿੱਥੋਂ ਸਾਹਮਣੇ ਨਜ਼ਰ ਆ ਰਿਹਾ ਹੈ, ਇਹ ਕਿਸੇ ਨੂੰ ਵੀ ਨਹੀਂ ਪਤਾ ਲੱਗ ਪਾ ਰਿਹਾ। ਹਾਲਾਂਕਿ ਇਹ ਪਹਿਲਾ ਈਵੈਂਟ ਨਹੀਂ ਸੀ ਜਿਹੜਾ ਪਹਿਲਾ ਈਵੈਂਟ ਅੰਮ੍ਰਿਤਸਰ 'ਚ ਹੋਣ ਜਾ ਰਿਹਾ ਸੀ। ਇਸ ਤੋਂ ਪਹਿਲਾਂ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਇਹ ਈਵੈਂਟ ਇੱਥੇ ਹੋਇਆ ਸੀ, ਲੇਕਿਨ ਹੁਣ ਜਿਹੜੀ ਜਗ੍ਹਾ ਚੁਣੀ ਗਈ ਸੀ ਸ਼ਾਇਦ ਉਹ ਬਰਦਾਸ਼ਤਯੋਗ ਨਹੀਂ ਸੀ। ਇਸ ਬਾਬਤ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਸੋਨੂ ਜੰਡਿਆਲਾ ਜੀ, ਸਰਬਜੀਤ ਜੀ, ਕੀ ਕਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਭਲਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਸ਼ੁਰੂਆਤ ਕੀਤੀ ਕਿ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਛੇਵਾਂ ਦਰਿਆ ਨਸ਼ੇ ਦਾ ਤੇ ਸੱਤਵਾਂ ਦਰਿਆ ਹੁਣ ਇਹ ਗੇਸ ਦਾ ਸ਼ੁਰੂ ਹੋ ਗਿਆ।
ਜੀ,
ਕੀ ਕਿਸ ਤਰ੍ਹਾਂ ਦੇਖਦੇ ਹੋ, ਪੰਜਾਬ ਕਿਹੜੇ ਰਾਹ ਵੱਲ ਤੁਰਦਾ ਹੋਇਆ ਨਜ਼ਰ ਆ ਰਿਹਾ ਤੁਹਾਨੂੰ?
ਦੇਖੋ, ਪੰਜਾਬ ਤੇ ਸਹੀ ਰਾਹ ਤੇ ਸੀਗਾ, ਉਹ ਗਲਤ ਦਿਸ਼ਾ ਤੇ ਇਹੋ ਜਿਹੇ ਸ਼ਰਾਰਤੀ ਲੋਕ ਹੀ ਦੇ ਰਹੇ ਆ ਨਾ। ਕਿਤੇ ਨਾ ਕਿਤੇ ਜਿਹੜੀਆਂ ਸ਼ਰਾਰਤਾਂ ਵਾ ਉਹ ਕਿਉਂ ਪੰਜਾਬ 'ਚ ਹੀ ਹੋ ਰਹੀਆਂ? ਇੱਕ ਬੰਨੇ ਤੇ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ, ਤੇ ਆਹ ਨਵਾਂ ਹੀ ਮਤਲਬ ਟੈਂਪੂਆਂ ਨੇ ਵੀ ਕੰਮ ਛੇੜਤਾ ਵਿੱਚ ਵੀ ਸਾਨੂੰ ਵੀ ਬਾਅਦ ਚੋਂ ਕੱਲ੍ਹ ਨੂੰ ਇਹ ਕਹਿਣਗੇ ਸਾਨੂੰ ਟੈਂਪੂ ਸਥਾਨ ਬਣਾ ਕੇ ਦਿਓ। ਫਿਰ ਇਹ ਗੱਲਾਂ ਬਿਲਕੁਲ ਬਰਦਾਸ਼ਤ ਕਰਨ ਵਾਲੀਆਂ ਨਹੀਂ ਆ ਔਰ ਨਾ ਇਹ ਬਰਦਾਸ਼ਤ ਹੋਣੀਆਂ। ਔਰ ਸਭ ਤੋਂ ਵੱਡੀ ਗੱਲ ਕਿ ਕੱਲ੍ਹ ਦਾ ਮੈਂ ਵੇਖ ਰਿਹਾ ਕਿ ਸੋਸ਼ਲ ਮੀਡੀਆ ਤੇ ਜਦੋਂ ਵੀਡੀਓ ਵਾਇਰਲ ਹੋਣ ਡੀਆਂ, ਲੋਕੀ ਘਰਾਂ 'ਚ ਬਹਿ ਕੇ ਸਾਡੇ ਅੰਮ੍ਰਿਤਸਰ ਦਿਆਂ ਨੇ ਬੜਿਆਂ ਨੇ ਪਾਤੀਆਂ। ਉਹ ਭਰਾਓ, ਪਹਿਲਾਂ ਜਾਂਚ ਤੇ ਕਰ ਲਿਆ ਕਰੋ ਥੋੜ੍ਹੀ ਜੀ। ਆ ਕਿੰਨਾ ਕੁ ਦੂਰ ਸੀ ਪਾਰਕ, ਇੱਥੇ ਆ ਗਏ। ਹੁਣ ਤੁਸੀਂ ਆਏ ਇੱਥੇ, ਤੁਹਾਨੂੰ ਪਤਾ ਲੱਗਾ ਵੀ ਇੱਥੇ ਪਰਮਿਸ਼ਨ ਮਿਲ ਸਕਦੀ ਸੀ। ਇੱਥੇ ਜਲਿਆਂ ਵਾਲੇ ਬਾਗ 'ਚ ਜਿਹੜਾ ਸਾਕਾ ਹੋਇਆ, ਇਕੱਲੇ ਇਕੱਲੇ ਬੰਦਿਆਂ ਦੇ ਨਾਂ ਲਿਖੇ, ਇੱਥੇ ਇਹ ਨਾਲ ਹੀ ਦੇਸ਼ ਦਾ ਤਿਰੰਗਾ ਲੱਗਾ। ਔਰ ਤੁਸੀਂ ਦੇਖੋ ਕਿ ਇੱਥੇ ਪ੍ਰੋਗਰਾਮ ਇਦਾਂ ਦੇ ਨੂੰ ਪਰਮਿਸ਼ਨ ਦੇ ਸਕਦੀ ਸੀ ਸਰਕਾਰ? ਕਦੇ ਵੀ ਨਹੀਂ ਪਰਮਿਸ਼ਨ ਮਿਲਦੀ। ਹਾਂ, ਉਹ ਤੇ ਕੈਂਸਲ ਹੋ ਗਿਆ ਜਿਹੜਾ ਹੋਣਾ ਸੀਗਾ ਵਿਰੋਧ ਕਰਨਾ, ਪਰ ਇੱਕ ਪ੍ਰੋਗਰਾਮ ਸਤਾਈ ਅਪ੍ਰੈਲ ਨੂੰ ਇੱਥੇ ਹੋਊਗਾ ਔਰ ਉਹ ਜਿਹੜਾ ਹੋਊਗਾ ਉਹ ਕੈਂਸਲ ਨਹੀਂ ਹੋਊਗਾ ਔਰ ਉਹ ਪ੍ਰੋਗਰਾਮ ਵੱਡੇ ਲੈਵਲ ਤੇ ਹੋਊਗਾ। ਔਰ ਉਹ ਪ੍ਰੋਗਰਾਮ ਜਿਹੜਾ ਵਾ ਜਨਰਲ ਹਰਬਖਸ਼ ਸਿੰਘ ਦੀ ਯਾਦ ਨੂੰ ਸਮਰਪਿਤ ਜਿਹੜਾ ਇੱਥੇ ਪ੍ਰੋਗਰਾਮ ਕਰਾਵਾਂਗੇ। ਉਸ ਦਿਨ ਦੱਸਾਂਗੇ ਕਿ ਅੰਮ੍ਰਿਤਸਰ ਕਿਹਦੀ ਦੇਣ ਆ, ਅੰਮ੍ਰਿਤਸਰ ਦੇ ਲਈ ਕਿੱਦਾਂ ਕਿੱਦਾਂ ਕੀ ਕੁਝ ਹੋਇਆ ਹੈ। ਅੰਮ੍ਰਿਤਸਰ ਕਿਤੇ ਐਵੇਂ ਹੀ ਮਿਲ ਗਿਆ? ਇਹ ਅੰਮ੍ਰਿਤ ਦੇ ਸਰੋਵਰ ਲੱਗੇ ਆ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਘਰ ਆ। ਇੱਥੇ ਸ਼ਹੀਦਾਂ ਨੇ ਖੂਨ ਡੋਲਿਆ ਇਸ ਧਰਤੀ ਤੇ, ਤੇ ਇਦਾਂ ਆਣ ਕੇ ਕੋਈ ਵੀ ਇੱਥੇ ਇਹੋ ਜਿਹੇ ਗੰਦੇ ਆਂਡੇ ਆਣ ਕੇ ਪ੍ਰੋਗਰਾਮ ਰੱਖਣਗੇ ਤੇ ਨਾ ਤੇ ਅਸੀਂ ਬਰਦਾਸ਼ਤ ਕਰਾਂਗੇ ਤੇ ਨਾ ਅਸੀਂ ਇਹ ਹੋਣ ਦੇਵਾਂਗੇ। ਔਰ ਇੱਥੇ ਜਿਹੜਾ ਪ੍ਰੋਗਰਾਮ ਸਤਾਈ ਅਪ੍ਰੈਲ ਨੂੰ ਹੁਣ ਅਸੀਂ ਇਹ ਲਿਖਿਆ ਔਰ ਤੁਹਾਡੇ ਚੈਨਲ ਤੇ ਮੈਂ ਦੱਸ ਰਿਹਾ ਕਿ ਜਗਦੀਆਂ ਜ਼ਮੀਰਾਂ ਵਾਲਿਓ ਸਾਰੇ ਪਹੁੰਚਿਓ ਸਤਾਈ ਅਪ੍ਰੈਲ ਨੂੰ ਇੱਥੇ। ਉਸ ਦਿਨ ਜਨਰਲ ਹਰਬਖਸ਼ ਸਿੰਘ ਦੀ ਯਾਦ ਦੇ ਵਿੱਚ ਆਪਾਂ ਇੱਥੇ ਪ੍ਰੋਗਰਾਮ ਰੱਖਣਾ ਔਰ ਜਿਹੜੇ ਗੁਰਬਾਣੀ ਦੇ ਵਿੱਚ ਰੁੱਖਾਂ ਦਾ ਜ਼ਿਕਰ ਆਉਂਦਾ, ਰੁੱਖ ਵੀ ਆਪਾਂ ਲਾਵਾਂਗੇ ਤੇ ਵੰਡਾਂਗੇ ਵੀ ਔਰ ਦੱਸਾਂਗੇ ਵੀ ਵੀ ਜਿਹੜੇ ਯੋਧਿਆਂ ਨੇ ਅੰਮ੍ਰਿਤਸਰ ਕਿਸ ਤਰ੍ਹਾਂ ਸਾਨੂੰ ਦਿੱਤਾ, ਜਿਸ ਵੇਲੇ ਉੱਨੀ ਸੌ ਪੈਂਹਠ ਦੀ ਜੰਗ ਹੋਈ ਸੀ, ਕਿਸ ਤਰ੍ਹਾਂ ਦੇ ਨਾਲ ਪਾਕਿਸਤਾਨ ਚੜ੍ਹ ਆਇਆ ਸੀ ਇੰਡੀਆ ਤੇ, ਉਸ ਵੇਲੇ ਲਾਲ ਬਹਾਦਰ ਸ਼ਾਸਤਰੀ ਸੀਗੇ ਦੇਸ਼ ਦੇ ਪ੍ਰਧਾਨ ਮੰਤਰੀ, ਤੇ ਉਹ ਕਿੱਦਾਂ ਜਨਰਲ ਹਰਬਖਸ਼ ਸਿੰਘ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਚੌਧਰੀ ਸਾਹਿਬ ਵੱਲੋਂ ਵੀ ਤੁਸੀਂ ਵਾਪਸ ਆ ਜਾਓ, ਛੱਡ ਦਿਓ ਦਿੱਲੀ, ਬਚਾ ਲਓ, ਬਿਆਸ ਤੱਕ ਆ ਜਾਓ। ਔਰ ਜਨਰਲ ਹਰਬਖਸ਼ ਸਿੰਘ ਉਹ ਸਿੱਖ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਜਿਸ ਨੇ ਕਿਹਾ ਨਨਕਾਣਾ ਸਾਹਿਬ ਪਹਿਲਾਂ ਚੱਲ ਗਿਆ, ਸਿੱਖ ਕਦੀ ਪਿੱਛੇ ਨਹੀਂ ਹਟਦਾ ਜਦੋਂ ਪ੍ਰਣ ਕਰ ਲਏ ਔਰ ਜਦੋਂ ਗੁਰੂ ਸਾਹਿਬ ਦਾ ਥਾਪੜਾ ਹੋਵੇ। ਤੇ ਇਹ ਅੱਜ ਅੰਮ੍ਰਿਤਸਰ ਜਨਰਲ ਹਰਬਖਸ਼ ਸਿੰਘ ਦੀ ਦੇਣ ਆ। ਉਹ ਜੰਗ ਜਿਹੜੀ ਆ ਉਹ ਪਾਕਿਸਤਾਨ ਦੇ ਵੱਡੇ ਵੱਡੇ ਜਿਹੜੇ ਉੱਥੋਂ ਦੇ ਜਨਰਲ ਆ, ਜਿਹੜੇ ਆਰਮੀ ਦੇ ਜਵਾਨ ਆ, ਉਹ ਸਾਢੇ ਛੇ ਫੁੱਟ ਦੇ ਜਨਰਲ ਹਰਬਖਸ਼ ਸਿੰਘ ਦੀ ਗੱਲ ਅੱਜ ਵੀ ਕਰਦੇ ਨੇ ਔਰ ਕਹਿੰਦੇ ਨੇ ਕਿ ਜੇਕਰ ਜਨਰਲ ਹਰਬਖਸ਼ ਸਿੰਘ ਉਸ ਵੇਲੇ ਅਗਾੜੀ ਨਾ ਖਲੋਂਦਾ ਤੇ ਅੱਜ ਅੰਮ੍ਰਿਤਸਰ ਸਾਡਾ ਹੋਣਾ ਸੀ। ਉਹ ਅੰਮ੍ਰਿਤਸਰ ਦੇਣ ਉਹਨਾਂ ਦੀ ਆ, ਜਨਰਲ ਹਰਬਖਸ਼ ਸਿੰਘ ਵਰਗੇ ਯੋਧਿਆਂ ਦੀ, ਬਾਬਾ ਸੁੱਖਾ ਸਿੰਘ ਮਹਿਤਾਬ ਸਿੰਘ ਵਰਗਿਆਂ ਦੀ, ਬਾਬਾ ਦੀਪ ਸਿੰਘ ਵਰਗਿਆਂ ਦੀ। ਇੱਥੇ ਸੀਸ ਭੇਟ ਕਰਕੇ ਸਿੱਖੀਆਂ ਲਈਆਂ ਜਾਂਦੀਆਂ ਵਾ। ਇੱਥੇ ਕੋਈ ਵੀ ਲੱਲੂ ਪੰਜੂ ਦੁੱਕੀ ਤਿੱਕੀ ਉੱਠ ਕੇ ਮੂੰਹ ਚੁੱਕ ਕੇ ਕਵੇ ਵੀ ਇਹ ਪ੍ਰੋਗਰਾਮ ਕਰ ਲਾਂਗੇ, ਮਾਝੇ ਵਾਲੇ ਮਝੈਲਾਂ ਦਾ ਇਤਿਹਾਸ ਬੜਾ ਤਕੜਾ, ਪੜ੍ਹ ਕੇ ਆਇਓ, ਲੱਤਾਂ ਤੇ ਆਉਣਾ ਜਾਣਾ ਨਹੀਂ ਲੱਤਾਂ ਤੇ ਤੁਸੀਂ। ਇਹ ਤੇ ਵੇਖਣ ਡਿਆ ਮੈਂ ਸੋਸ਼ਲ ਮੀਡੀਆ ਤੇ ਕੱਲ ਘਰਾਂ 'ਚ ਬਹਿ ਬਹਿ ਕੇ ਵੀਡੀਓ ਪਾਈ ਜਾਂਦੇ ਸੀ, ਉਹ ਕਰ ਦਾਂਗੇ ਜੇ ਕਰ ਦਾਂਗੇ।
ਇਦਾਂ ਨਹੀਂ ਗੱਲਾਂ ਬਣਦੀਆਂ, ਇਦਾਂ ਨਹੀਂ ਆਜ਼ਾਦੀਆਂ ਮਿਲਦੀਆਂ ਤੇ ਇਦਾਂ ਨਹੀਂ ਪ੍ਰੋਗਰਾਮ ਰੁਕਦੇ। ਪ੍ਰੋਗਰਾਮ ਜੇ ਕਾਨੂੰਨਨ ਤੌਰ ਤੇ ਰੋਕਣੇ ਤੇ ਪ੍ਰਸ਼ਾਸਨ ਨਾਲ ਗੱਲ ਕਰਨੀ ਪੈਂਦੀ ਆ, ਉਹ ਜਗ੍ਹਾ ਤੇ ਜਾ ਕੇ ਵੇਖਣਾ ਪੈਂਦਾ। ਹੁਣ ਤੁਸੀਂ ਕੱਲ ਵੀ ਇੱਥੇ ਆਏ ਸੀਗੇ, ਕੱਲ ਆਪਾਂ ਕਿੰਨੇ ਜਣੇ ਇੱਥੇ ਆਏ, ਕੀ ਕੁਝ ਹੋਇਆ? ਗੱਲਾਂ ਮਾਰਨੀਆਂ ਸੌਖੀਆਂ, ਔਰ ਕਿੰਨੀ ਮੇਰੇ ਭਰਾਵਾਂ ਨੇ, ਮੀਡੀਆ ਵਾਲੇ ਵੀਰਾਂ ਨੇ ਉਹਨਾਂ ਨੂੰ ਹਾਈਪ ਦਿੱਤੀ ਇਸ ਚੀਜ਼ ਨੂੰ। ਮੇਰੀ ਹੱਥ ਜੋੜ ਕੇ ਬੇਨਤੀ ਵੀ ਭਰਾਓ, ਇਹੋ ਜਿਹੇ ਬੰਦਿਆਂ ਦੀ ਨਾ ਪ੍ਰਮੋਟ ਕਰਿਆ ਕਰੋ, ਇਹ ਨਾਲ ਵੇਖ ਕੇ ਹੋਰ ਪ੍ਰਭਾਵਿਤ ਹੁੰਦੇ ਲੋਕ, ਕਿਉਂਕਿ ਅੱਜ ਇਹਨਾਂ ਦੀ ਤਾਦਾਦ ਹੀ ਇੰਨੀ ਕੁ ਵੱਧ ਗਈ ਆ। ਇਹ ਕਿੰਨੀ ਤੇਜ਼ੀ ਦੇ ਨਾਲ ਸਾਡੇ ਪੰਜਾਬ ਨੂੰ ਬਦਨਾਮ ਕਰਨ ਦੇ ਲਈ ਕਿੱਡੀ ਵੱਡੀ ਚਾਲ ਰਚੀ ਗਈ ਔਰ ਸਿਰ ਤੇ ਪੱਗਾਂ ਬੰਨ੍ਹ ਕੇ ਜੱਫੀਆਂ ਪਾਉਂਦੇ ਵਿਖਾਏ ਗਏ। ਕੀ ਸਿੱਖ ਇਦਾਂ ਦੇ ਹੁੰਦੇ ਆ? ਸਿੱਖਾਂ ਦਾ ਇਤਿਹਾਸ ਤੁਹਾਨੂੰ ਦੱਸਾਂਗੇ ਸਤਾਈ ਅਪ੍ਰੈਲ ਨੂੰ। ਜਿਹੜੇ ਇਹਨਾਂ ਦੇ ਹਮਾਇਤੀ ਉਹ ਵੀ ਆਇਓ, ਜੇ ਜੁੱਤੀਆਂ ਖਾਣੀਆਂ ਨਾ ਆਇਓ ਜ਼ਰੂਰ ਇੱਥੇ। ਜਿਹੜੇ ਇਹਨਾਂ ਦੇ ਹਮਾਇਤੀ ਸੀ ਇਹ ਟੈਂਪੂਆਂ ਦੇ, ਉਹ ਕਿਤੇ ਆਉਣ ਇੱਥੇ, ਫਿਰ ਉਹਨਾਂ ਨੂੰ ਦੱਸਾਂਗੇ ਵੀ ਸਿੱਖਾਂ ਦਾ ਇਤਿਹਾਸ ਕਿੱਦਾਂ ਦਾ ਹੁੰਦਾ। ਕੀ ਸਿੱਖ ਇਦਾਂ ਦੇ ਹੁੰਦੇ? ਸਾਡੇ ਵਰਗਾ ਰੂਪ ਬਣਾ ਕੇ, ਦਾੜੀਆਂ ਰੱਖ ਕੇ ਤੁਸੀਂ ਜੱਫੀਆਂ ਪਾਉਂਦੇ ਪਰਨੇ ਬੰਨ ਬੰਨ, ਲੱਖ ਲਾਹਨਤ ਤੁਹਾਡੇ ਤੇ। ਇਦਾਂ ਨਹੀਂ ਬਦਨਾਮ ਹੋਣੇ ਪੰਜਾਬੀ। ਇਹ ਸਾਰਿਆਂ ਨੂੰ ਪਤਾ ਵਾ ਕਿ ਪੰਜਾਬੀਆਂ ਦਾ ਖੂਨ ਕਿੱਦਾਂ ਦਾ ਔਰ ਪੰਜਾਬੀ ਸੂਰਬੀਰ ਯੋਧਿਆਂ ਦੀ ਧਰਤੀ। ਪਾਣੀ ਸਾਡੇ ਖਤਮ ਕਰ ਦਿੱਤੇ ਗਏ, ਨਸ਼ੇ ਦਰ ਦਰ ਤੁਸੀਂ ਪਹੁੰਚਾਤੇ ਘਰ ਘਰ, ਕਿਹੜੇ ਕੰਮ ਨਹੀਂ ਤੁਸੀਂ ਕੀਤੇ? ਕਿਸਾਨੀ ਤੇ ਤੁਸੀਂ ਅਤਿਆਚਾਰ, ਆਰਮੀ ਤੇ ਤੁਸੀਂ ਅਤਿਆਚਾਰ, ਕੀ ਕੁਛ ਨਹੀਂ ਕੀਤਾ? ਹਰ ਪਾਸੋਂ ਤੁਸੀਂ ਮਾਰ ਲਿਓ। ਕਹਿੰਦੇ ਪੰਜਾਬ ਉਜਾੜਨ ਵਾਲੇ ਖੁਦ ਹੀ ਉੱਜੜ ਗਏ, ਪੰਜਾਬ ਗੁਰੂ ਦੀ ਕਿਰਪਾ ਦੇ ਨਾਲ ਵਸਦਾ ਏ। ਇਹ ਗੁਰੂ ਦੇ ਘਰ ਨਾਲ ਮੱਥਾ ਲਾਉਣ ਵਾਲੇ ਤੁਹਾਡਾ ਕੱਖ ਨਹੀਂ ਰਹਿਣਾ। ਜਿੰਨਾ ਚਾਲਾਂ ਚੱਲੀਆਂ, ਇਹਨਾਂ ਗਰੁੱਪ ਬਣਾਏ WhatsAppਾਂ ਤੇ, ਉਹਨਾਂ ਗਰੁੱਪਾਂ ਦੇ ਵਿੱਚ ਜਦੋਂ ਸਾਡੇ ਕੁਝ ਬੰਦੇ ਐਡ ਹੋਏ, ਉਹਨਾਂ ਨੂੰ ਬਾਹਰੋਂ ਫੋਨ ਆਉਂਦੇ ਆ। ਇਹ ਬੜਾ ਤਕੜਾ ਜਿਹੜਾ ਵਾ ਨੈਕਸਸ ਚੱਲ ਰਿਹਾ ਵਾ। ਬਾਹਰੋਂ ਫੋਨ ਆਉਂਦੇ, ਕੈਨੇਡਾ ਦੇ, ਅਮਰੀਕਾ ਦੇ ਨੰਬਰ ਨੇ, ਫਿਰ ਉਹ ਬੰਦੇ ਧਮਕੀਆਂ ਦਿੰਦੇ ਇਹਨਾਂ ਘੋੜਿਆਂ ਦਾ ਕਰਕੇ, ਸ਼ੀਟੂਆਂ ਕਰਕੇ। ਇਸ ਕਰਕੇ ਕਿਤੇ ਨਾ ਕਿਤੇ ਜਿਹੜਾ ਵਾ ਇਹ ਗੱਲ ਕਿੱਥੋਂ ਤੱਕ ਜਾਇਜ਼ ਆ, ਇਹ ਨਾ ਕਦੀ ਬਰਦਾਸ਼ਤ ਕਿਸੇ ਨੇ ਕੀਤਾ ਸੀ, ਨਾ ਸੀ ਕਰਨਾ ਤੇ ਨਾ ਹੀ ਉਹਨਾਂ ਤੋਂ ਡਰਦੇ ਜਿਹੜੇ ਬਾਹਰੋਂ ਧਮਕੀਆਂ ਦਿੰਦੇ, ਕਿਉਂਕਿ ਇਹ ਬਹੁਤ ਤਕੜਾ ਜਿਹੜਾ ਸਕੈਮ ਚੱਲ ਰਿਹਾ, ਕਿਤੇ ਨਾ ਕਿਤੇ ਜਿਹੜਾ ਸਾਹਮਣੇ ਲੈ ਕੇ ਆਵਾਂਗੇ।
ਲੇਕਿਨ ਸੋਨੂ ਜੀ, ਇਹ ਪਹਿਲੀ ਵਾਰ ਦਾ ਮਾਮਲਾ ਨਹੀਂ ਇਸ ਤਰ੍ਹਾਂ ਹੋਣਾ ਸੀ, ਇਸ ਤੋਂ ਪਹਿਲਾਂ ਵੀ ਦੋ ਵਾਰ ਜਿਹੜਾ ਹੈ ਇਸ ਤਰ੍ਹਾਂ ਦੀ ਪਰੇਡ ਹੋ ਚੁੱਕੀ ਹੈ ਅੰਮ੍ਰਿਤਸਰ ਦੇ ਵਿੱਚ। ਇਸ ਵਾਰੀ ਕਿਉਂ ਹਾਈਪ ਜ਼ਿਆਦਾ ਮਿਲ ਗਈ? ਤੁਹਾਨੂੰ ਲੱਗਦਾ ਕਿ ਇਸ ਵਾਰ ਤਾਦਾਦ ਜ਼ਿਆਦਾ ਵੱਡੀ ਲੱਗਦੀ ਪਈ ਹੈ ਤੁਹਾਨੂੰ ਇਸ ਚੀਜ਼ ਨੂੰ ਲੈ ਕੇ?
ਮੈਨੂੰ ਉਹ ਮੈਨੂੰ ਇੱਕ ਗੱਲ ਦੱਸੋ, ਇੱਥੋਂ ਕੋਈ ਮੂੰਹ ਬੰਨ ਕੇ ਚਾਰ ਬੰਦੇ, ਦਸ ਵੀਹ ਬੰਦੇ ਲੰਘ ਜਾਂਦੇ ਆ ਤੇ ਉਹਦੀ ਕਿਹੜੀ ਗੱਲ ਆ? ਜਦੋਂ ਕੋਈ ਕੰਮ ਕਰਨਾ ਦੱਸ ਕੇ ਹੋਣਾ ਸੀ। ਸਤਾਈ ਅਪ੍ਰੈਲ ਨੂੰ ਪ੍ਰੋਗਰਾਮ ਇੱਥੇ ਕਰਨਾ ਤੇ ਦੱਸ ਕੇ ਕੀਤਾ, ਕੋਈ ਰੋਕ ਕੇ ਵਿਖਾਵੇ। ਇਹ ਕਰਾ ਲੈਣ ਕੈਂਸਲ ਜੇ ਕਿਸੇ 'ਚ ਹਿੰਮਤ ਹੈਗੀ ਆ। ਅਸੀਂ ਕੀਤਾ ਸੀ, ਕਰਕੇ ਵਿਖਾਵਾਂਗੇ। ਇਹ ਮੁੱਕਰ ਗਏ ਹੁਣ, ਇਹ ਬਹਿ ਗਏ ਡਰ ਕੇ, ਇਸੇ ਜਗ੍ਹਾ ਤੇ ਕਰਾਂਗੇ।
ਲੇਕਿਨ ਉਹ ਸੋਸ਼ਲ ਮੀਡੀਆ ਤੇ ਕਹਿ ਰਹੇ ਨੇ, ਕਹਿੰਦੇ ਕਿ ਗੁਰੂ ਸਾਹਿਬਾਨ ਨੇ ਤੇ ਆਪਣੀ ਸ਼ਹਾਦਤਾਂ ਦਿੱਤੀਆਂ ਨੇ, ਮਤਲਬ ਕਿ ਕਈਆਂ ਲੋਕਾਂ ਵਾਸਤੇ, ਹਿੰਦੂਆਂ ਵਾਸਤੇ ਸ਼ਹਾਦਤਾਂ ਦਿੱਤੀਆਂ, ਸਿਰ ਤੱਕ ਦੇ ਦਿੱਤੇ, ਤੇ ਕਹਿੰਦੇ ਇਹ ਜਾਣਬੁੱਝ ਕੇ ਸਾਨੂੰ ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਵੀ ਸਾਡਾ ਅਸੀਂ ਅਸੀਂ ਭਾਰਤ ਦੇਸ਼ ਦੇ ਨਾਗਰਿਕ ਹਾਂ, ਅਸੀਂ ਕੁਝ ਵੀ ਕਰ ਸਕਦੇ ਹਾਂ ਇਸ ਤਰ੍ਹਾਂ।
ਕਾਹਦੇ ਲਈ ਮਾਲ ਆ ਯਾਰ। ਤੇ ਫਿਰ ਉਹ ਜਿਹੜੇ ਅਮਰੀਕਾ ਦੀ ਸੁਪਰ ਪਾਵਰ, ਉਹਨਾਂ ਦੇ ਦਿਮਾਗ 'ਚ ਨੁਕਸ ਆ ਜਿਹੜਾ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਕੱਢੋ ਇੱਥੋਂ। ਇਹ ਕਿਹੜਾ ਤੁਹਾਨੂੰ ਦੱਸੋ ਕਿਹੜੇ ਬੰਨੇ ਆਪਾਂ ਜੋੜਤਾ? ਕਿਹੜੇ ਗੁਰੂ ਨੇ ਕਿਹਾ ਵੀ ਇਦਾਂ ਤੁਸੀਂ ਵੀਡੀਓ ਬਣਾ ਬਣਾ ਕੇ ਨੱਚੋ ਉੱਥੇ ਤੇ ਗੰਦ ਪਾਉਂਦੇ ਆ? ਇਹ ਤੇ ਗੰਦੇ ਆਂਡੇ, ਤੇ ਫਿਊਚਰ ਸਾਡਾ ਖਰਾਬ ਕਰਨ। ਇੱਥੇ ਜਦੋਂ ਫਿਰਨਗੇ ਗੰਦੇ ਕੱਪੜੇ ਪਾ ਕੇ ਤੇ ਬੱਚਿਆਂ ਨੂੰ ਸਾਡਿਆਂ ਨੂੰ ਕੀ ਪ੍ਰਭਾਵਿਤ ਕਰਨਗੇ? ਇੱਥੇ ਲੱਖਾਂ ਟੂਰਿਸਟ ਆਉਂਦਾ ਬਾਹਰੋਂ ਵੇਖਣ, ਰੋਜ਼ ਇੱਥੇ ਦਰਸ਼ਨ ਕਰਨ ਆਉਂਦਾ ਗੁਰੂ ਦੇ, ਤੇ ਅਸੀਂ
ਨਹੀਂ, ਤੁਸੀਂ ਵੇਖਦੇ ਤੁਸੀਂ ਵੇਖਿਆ ਵੀ ਹੋਏਗਾ ਕਈ ਵਾਰ ਬੱਸ ਸਟੈਂਡ ਦੇ ਨਜ਼ਦੀਕ ਹੀ ਜੋ ਰੇਲਵੇ ਸਟੇਸ਼ਨ ਦੇ ਨਜ਼ਦੀਕ ਵੀ, ਦਰਬਾਰ ਸਾਹਿਬ ਦੇ ਨਜ਼ਦੀਕ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਲੜਕੇ ਲੜਕੀਆਂ ਜਿਹੜੇ ਗੇ ਬਣੇ ਨੇ ਉਹ ਨਜ਼ਰ ਆਉਂਦੇ ਨੇ। ਉਦੋਂ ਕਿਉਂ ਨਹੀਂ ਅਸੀਂ ਐਕਸ਼ਨ ਲੈ ਪਾ ਰਹੇ? ਹੁਣ ਉਹ ਇਕੱਠੇ ਹੋਣ ਲੱਗੇ ਸੀ ਕਿ ਸਾਰਿਆਂ ਨੇ ਇਕੱਠੇ ਰੌਲਾ ਪਾਇਆ।
ਮੈਨੂੰ ਇੱਕ ਗੱਲ ਦੱਸੋ, ਨਹੀਂ ਨਹੀਂ ਨਹੀਂ, ਮੈਂ ਮੈਂ ਤੁਹਾਨੂੰ ਇਹ ਗੱਲ ਦਾ ਜਵਾਬ ਦਿੰਦਾ, ਇਹ ਧਰਤੀ ਜਿਹੜੀ ਪਵਿੱਤਰ ਧਰਤੀ ਆ, ਇਸ ਧਰਤੀ ਤੇ ਜਿਹੜਾ ਏਅਰਪੋਰਟ ਤੇ ਉਤਰਦਾ, ਰੇਲਵੇ ਸਟੇਸ਼ਨ ਤੇ ਉਤਰਦਾ, ਬੱਸ ਸਟੈਂਡ ਤੇ ਉਤਰਦਾ, ਇਹ ਧਰਤੀ ਨੂੰ ਮੱਥਾ ਟੇਕ ਕੇ ਗੁਰੂ ਨੂੰ ਨਮਸਕਾਰ ਕਰਦਾ ਔਰ ਇੱਥੋਂ ਦੇ ਲੋਕਾਂ ਦਾ ਸਤਿਕਾਰ ਕਰਦਾ। ਇਹ ਜਿਹੜੇ ਤੁਰੇ ਫਿਰਦੇ ਬਾਹਰ, ਉਹ ਕਿਸੇ ਨੂੰ ਕੱਖ ਨਹੀਂ ਕਹਿੰਦੇ ਤੇ ਕੋਈ ਉਹਨਾਂ ਨੂੰ ਨਹੀਂ ਕੱਖ ਕਹਿੰਦਾ, ਪਰ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਗੰਦ ਪਾਉਂਦੇ ਆ ਤੇ ਇੱਥੇ ਆਣ ਕੇ ਸ਼ਹੀਦਾਂ ਦੀ ਧਰਤੀ ਤੇ ਆਣ ਕੇ ਲਲਕਾਰਨਗੇ, ਸਾਡੀ ਹੋਂਦ ਨੂੰ ਲਲਕਾਰਨਗੇ ਤੇ ਲੋਕਾਂ ਨੂੰ ਪ੍ਰੇਰਿਤ ਕਰਨਗੇ ਵੀ ਸਾਡੇ ਬ੍ਰਾਂਡ ਐਂਬੈਸਡਰ ਬਣੋ, ਸਾਡੇ ਨਾਲ ਜੁੜੋ, ਤੇ ਤੁਸੀਂ ਇਹ ਕਿੱਥੋਂ ਤੱਕ ਜਾਇਜ਼ ਵੀ ਤੁਹਾਨੂੰ ਲੱਗਦਾ ਵੀ ਲੋਕਾਂ ਦੇ ਬੱਚਿਆਂ ਨੂੰ ਇਹ ਸਿੱਖਿਆ ਦੇਣੀ? ਇੱਥੇ ਜਦੋਂ ਕੋਈ ਘੁੰਮਣ ਆਊਗਾ, ਯਾਦਗਾਰਾਂ ਆਹ ਵੇਖੋ, ਆ ਜਲਿਆਂ ਵਾਲੇ ਬਾਗ ਦਾ ਕਤਲਕਾਂਡ ਜੋ ਕੁਛ ਉੱਥੇ ਹੋਇਆ, ਉਹ ਜਲਿਆਂ ਵਾਲੇ ਬਾਗ ਦੀ ਮਿੱਟੀ ਨੂੰ ਲੋਕੀ ਮੱਥਾ ਟੇਕਦੇ ਜਾ ਕੇ, ਤੇ ਉਹਨਾਂ ਦੇ ਨਾਂ ਲਿਖੇ ਇੱਥੇ ਯੋਧਿਆਂ ਦੇ, ਤੇ ਮੈਨੂੰ ਦੱਸੋ ਵੀ ਇੱਥੇ ਲਿਆ ਕੇ ਉਹ ਗੰਦੇ ਆਂਡੇ ਅਸੀਂ ਇੱਥੇ ਨਚਾਈਏ, ਇਹ ਬਰਦਾਸ਼ਤ ਹੁੰਦਾ?
ਲੇਕਿਨ ਇਹ ਤੇ ਪੁਰਾਤਨ ਤਾਂ ਪੁਰਾਤਨ ਜਗ੍ਹਾ ਵੀ ਨਹੀਂ ਨਾ, ਇਹ ਤੇ ਹੁਣ ਹੀ ਬਣਾਈ ਸਰਕਾਰਾਂ ਨੇ, ਇਹ ਤੇ ਜਗ੍ਹਾ ਬਣਾਈ ਗਈ ਹੈ।
ਭਾਜੀ ਮੈਂ ਤੁਹਾਡੀ ਗੱਲ ਮੰਨ ਗਿਆ, ਪੁਰਾਤਨ ਹੈ ਕਿ ਨਹੀਂ ਪੁਰਾਤਨ ਹੈ, ਪੂਰਾ ਸ਼ਹਿਰ ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਵਸਾਇਆ ਨਾ, ਇਹਨਾਂ ਦੀ ਦੇਣ ਹੈਗੀ ਕਿ ਨਹੀਂ ਹੈਗੀ? ਇਹਨਾਂ ਜਾਨਾਂ ਦਿੱਤੀਆਂ ਕਿ ਨਹੀਂ? ਇਸ ਧਰਤੀ ਲਈ ਲਹੂ ਡੋਲਿਆ ਕਿ ਨਹੀਂ? ਤੇ ਇਹਨਾਂ ਗੰਦਿਆਂ ਨੇ ਕੀ ਡੋਲਿਆ ਦੱਸੋ ਮੈਨੂੰ? ਆਹ ਦੇਸ਼ ਦਾ ਤਿਰੰਗਾ ਤੇ ਝੂਲਣ ਡਿਆ, ਇਹਦੇ ਵਿੱਚ ਰੋਜ਼ ਹੀ ਨੌਜਵਾਨ ਸਾਡੇ ਲਪੇਟੇ ਆਉਂਦੇ ਆ, ਹਰ ਪਿੰਡ 'ਚ ਸਾਡੇ ਸ਼ਹੀਦਾਂ ਦਾ ਗੇਟ ਬਣਿਆ ਆ, ਸਾਬਕਾ ਆਰਮੀ ਦੇ ਅਫਸਰ ਨੇ ਸਾਰੇ, ਇਹਨਾਂ ਆਪਣੀ ਜ਼ਿੰਦਗੀ ਦਾ ਜੀਵਨ ਦਿੱਤਾ ਵਾ ਦੇਸ਼ ਲਈ। ਫਿਰ ਮੈਨੂੰ ਦੱਸੋ ਉਹਨਾਂ ਯੋਧਿਆਂ ਦੀਆਂ ਯਾਦਗਾਰਾਂ ਮਨਾਉਣਾ ਚਾਹੀਦੀਆਂ, ਬਣਾਉਣੀਆਂ ਚਾਹੀਦੀਆਂ ਕਿ ਜਾਂ ਇਹਨਾਂ ਗੰਦੇ ਆਂਡਿਆਂ ਦੀਆਂ? ਇਹਨਾਂ ਨੂੰ ਨਾ ਅਸੀਂ ਬਰਦਾਸ਼ਤ ਕਰਦੇ ਹਾਂ ਚੀਜ਼ਾਂ ਨੂੰ, ਇਹ ਆਪਣਾ ਕੰਮ ਕਰਨ, ਜੀਣ ਤੇ ਜੀਣ ਦੇਣ, ਤੇ ਲੋਕਾਂ ਨੂੰ ਗਲਤ ਬੰਨੇ ਅਸੀਂ ਨਹੀਂ ਲਾਉਣ ਦੇਣਾ। ਇਹਨਾਂ ਜਿੱਥੇ ਜਾਣਾ ਜਿਹਨੂੰ ਕਹਿਣਾ ਕਹਿ ਦੇਣ, ਨਾ ਤੇ ਮੈਂ ਇਹਨਾਂ ਦੇ WhatsApp ਮੈਸੇਜਾਂ ਤੋਂ ਡਰਦਾ ਤੇ ਨਾ ਇਹਨਾਂ ਦੇ ਫੋਨ ਫਾਨ ਜਿਹੜੇ ਕਰਦੇ ਉਹ ਉਹਨਾਂ ਨੂੰ ਕਰਿਆ ਕਰਨ ਜਿਹੜੇ ਡਰਨ ਡਰਨ ਵਾਲੇ ਆ। ਨਾ ਹੀ ਪਹਿਲਾਂ ਡਰਦੇ ਤੇ ਨਾ ਹੀ ਹੁਣ ਡਰਦੇ। ਜੇ ਇਹਨਾਂ ਨੇ ਉਦੋਂ ਸ਼ਰਾਰਤ ਕੋਈ ਕੀਤੀ ਤੇ ਜੁੱਤੀ ਇਹਨਾਂ ਨੂੰ ਉਹ ਫੇਰਾਂਗੇ, ਲੋਹੇ ਦੀ ਜੈਕਟ ਪਾ ਕੇ ਆਉਣ ਜਿਹੜੀ ਮੁਗਲ ਪਾ ਕੇ ਆਉਂਦੇ ਸੀ, ਤੇ ਲੋਹੇ ਦੇ ਛਿੱਤਰ ਲੋਕਾਂ ਅੰਮ੍ਰਿਤਸਰ ਦੇ ਨੇ ਲਿਆ ਕੇ ਰੱਖੇ ਕੱਲ੍ਹ ਦੇ ਇਹਨਾਂ ਦੇ, ਤੇ ਜਦੋਂ ਕਿਤੇ ਆਏ ਤੇ ਫਿਰਦੇ ਵੇਖੋ ਕਿੱਦਾਂ ਇੱਥੇ ਇੱਥੇ ਬੰਨ ਬੰਨ ਕੇ ਰੁੱਖਾਂ ਨਾਲ ਫੇਰਾਂਗੇ ਇਹਨਾਂ ਨੂੰ, ਆਉਣ ਤੇ ਦੋ ਕਿਤੇ।
ਲੇਕਿਨ ਜੇਕਰ ਤੁਸੀਂ ਸਮਝਦੇ ਕਿ ਸੋਸ਼ਲ ਮੀਡੀਆ ਸਭ ਤੋਂ ਵੱਡਾ ਕਸੂਰਵਾਰ ਹੈ ਇਸ ਤਰ੍ਹਾਂ ਦੇ ਚੀਜ਼ਾਂ ਨੂੰ ਲੈ ਕੇ, ਤੁਹਾਨੂੰ ਲੱਗਦਾ ਹੈ ਸੋਸ਼ਲ ਮੀਡੀਆ
ਬਿਲਕੁਲ ਬਿਲਕੁਲ ਕਸੂਰਵਾਰ ਆ। ਜਦੋਂ ਨਿੱਕੀ ਜੀ ਗੱਲ ਹੈ ਤੇ ਫੜ ਕੇ ਆਪਾਂ ਨੂੰ ਵੈਰੀਫਾਈ ਨਹੀਂ ਕਰਦੇ, ਦਵਾ ਦਾ ਬੋਲ ਕੇ ਵੀਡੀਓ ਸੁੱਟ ਦਿੰਦੇ, ਇਦਾਂ ਹੋ ਗਿਆ ਜੀ, ਉਹ ਹੋ ਗਿਆ ਜੀ, ਆਹ ਹੋ ਗਿਆ ਜੀ। ਉਹ ਵੀ ਗਾੜੀ ਚਲਾਉਣ ਵਾਲੇ ਵੈਰੀਫਾਈ ਨਹੀਂ ਕਰਦੇ। ਕਿਤੇ ਨਾ ਕਿਤੇ ਯਾਰ ਤੁਸੀਂ ਵੈਰੀਫਾਈ ਤੇ ਕਰੋ, ਇੱਥੇ ਆ ਕੇ ਪਹਿਲਾਂ ਵੇਖ ਤੇ ਲਓ ਵੀ ਇੱਥੇ ਅਸੀਂ ਇਹ ਕੰਮ ਦੇ ਲਈ ਮਨਜ਼ੂਰੀ ਸਰਕਾਰ ਦੇ ਸਕਦੀ ਕਿ ਨਹੀਂ ਦੇ ਸਕਦੀ।
ਤੁਹਾਨੂੰ ਲੱਗਦਾ ਇਹ ਵੀ ਸਾਜ਼ਿਸ਼ ਹੋ ਸਕਦੀ ਹੈ ਕਿ ਪਹਿਲੋਂ ਵੀ ਕਰਨਲ ਨੂੰ ਕਰਨਲ ਨੂੰ ਕਰਨਲ ਦੇ ਨਾਲ ਇਸ ਤਰ੍ਹਾਂ, ਉਸ ਤੋਂ ਬਾਅਦ ਹੁਣ ਫਿਰ ਉਹੀ ਜਗ੍ਹਾ ਚੁਣੀ ਗਈ ਜੋ ਸਾਡੇ ਮਤਲਬ ਕਿ ਜੋ ਅੱਲੇ ਜ਼ਖਮ ਨੇ ਉਹਨਾਂ ਨੂੰ ਦੁਬਾਰਾ ਤੋਂ ਛੇੜਨ ਦੀ ਕੋਸ਼ਿਸ਼ ਕੀਤੀ ਗਈ।
ਹੈ ਹੀ ਸਾਜ਼ਿਸ਼
ਤੁਹਾਨੂੰ ਲੱਗਦਾ ਕਿ ਜਾਣਬੁੱਝ ਕੇ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ?
ਭਾਜੀ, ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਵੀਰ ਜੀ, ਪੰਜਾਬ ਨੂੰ ਹਰ ਬੰਨਿਓਂ ਵਿਖਾਇਆ ਜਾ ਰਿਹਾ। ਮੈਨੂੰ ਇੱਕ ਗੱਲ ਦੱਸੋ, ਮੈਂ ਵਿਰੋਧ ਕਿਸ ਗੱਲ ਦਾ ਕਰ ਰਿਹਾ ਵਾਂ? ਦਾੜੀ ਰੱਖੀ ਆ, ਪੱਗ ਬੰਨ ਲਈ ਸਿਰ ਤੇ, ਕੀ ਯਾਰ ਸਿੱਖਾਂ ਦਾ ਕਿਰਦਾਰ ਆ ਇਹ? ਤੁਸੀਂ ਮੈਨੂੰ ਦੱਸੋ ਜਾਇਜ਼ ਆ? ਤੁਸੀਂ ਤੁਸੀਂ ਨਹੀਂ ਜਾਣਦੇ, ਤੁਸੀਂ ਸਿੱਖਾਂ ਫੈਮਲੀਆਂ ਚੋਂ ਜੇ। ਮੈਂ ਤਾਂ ਹੀ ਦੱਸਿਆ ਵੀ ਸਾਡੇ ਪੰਜਾਬ ਨੂੰ ਬਦਨਾਮ ਕਰਨ ਵਾਲੇ ਜਿਹੜੇ ਆ, ਨਾ ਤੇ ਅਸੀਂ ਬਰਦਾਸ਼ਤ ਕਰਨਾ ਹੁਣ ਤੇ ਨਾ ਅਸੀਂ ਗਾਂਹ।
ਕਹਿੰਦਾ ਹੁਣ ਫਿਰ ਕਦੋਂ ਬੋਲੇਗਾ ਜਦੋਂ ਆਣ ਧੌਣਾਂ ਤੇ ਚੜ੍ਹ ਗਏ? ਅੱਖਾਂ ਖੋਲ ਪੰਜਾਬ ਸਿਆਂ, ਤੇਰੇ ਘਰ 'ਚ ਲਟੇਰੇ ਵੜ ਗਏ, ਤੇਰੇ ਘਰ 'ਚ ਚੋਰ ਆ ਕੇ ਬਹਿ ਗਏ ਆ, ਕਦੋਂ ਅੱਖਾਂ ਖੋਲਣੀਆਂ? ਹੁਣ ਸਤਾਈ ਅਪ੍ਰੈਲ ਨੂੰ ਜਗਦੀਆਂ ਜ਼ਮੀਰਾਂ ਵਾਲੇ ਜਿਹੜੇ ਆ ਉਹ ਜ਼ਰੂਰ ਇੱਥੇ ਆਉਣ, ਕਿਉਂਕਿ ਟੀਵੀਆਂ ਤੇ ਬਹਿ ਕੇ ਬੋਲਣਾ ਬੜਾ ਸੌਖਾ ਹੁੰਦਾ, ਘਰ 'ਚ ਭਕਾਈਆਂ ਮਾਰਨੀਆਂ, ਸੋਸ਼ਲ ਮੀਡੀਆ ਤੇ ਬੋਲਣਾ ਉਹ ਮਾੜਾ ਚੰਗਾ। ਇੱਥੇ ਆ ਕੇ ਵਿਖਾਇਓ, ਇਹ ਜ਼ਰੂਰ ਵਿਖਾਇਓ ਵੀ ਅਸੀਂ ਸੱਚਾਈ ਨਾਲ ਖਲੋਤੇ ਆ। ਕਿਤੇ ਨਾ ਕਿਤੇ ਜਿਹੜੇ ਲੋਕ ਉਹਨਾਂ ਨੂੰ ਗਲਤ ਬੰਦਿਆਂ ਨੂੰ ਵੀ ਸਪੋਰਟ ਕਰਦੇ ਸੀ, ਕਹਿੰਦੇ ਤੁਹਾਨੂੰ ਕੀ, ਤੁਸੀਂ ਆਪਣੇ ਘਰਾਂ 'ਚ ਪ੍ਰੋਗਰਾਮ ਕਰਾ ਲਓ, ਤੁਸੀਂ ਸਾਨੂੰ ਕਿਉਂ ਕਹਿੰਦੇ ਜੇ? ਅਸੀਂ ਆਪਣੇ ਘਰ 'ਚ ਪ੍ਰੋਗਰਾਮ ਨਹੀਂ ਹੋਣ ਦੇਣਾ।
ਉਹ ਕਹਿੰਦੇ ਸਾਰਾ ਘਰ ਅੰਮ੍ਰਿਤਸਰ ਹੀ ਸਾਡਾ ਆਪਣਾ ਘਰ ਹੈ, ਕਰਦੇ ਪ੍ਰੋਗਰਾਮ।
ਅਸੀਂ ਕਿਹਦਾ ਘਰ ਆ? ਕਿਹਦਾ ਘਰ ਆ? ਇਹ ਬਾਬਾ ਦੀਪ ਸਿੰਘ ਨੇ ਇੱਥੇ ਸੀਸ ਦੇ ਕੇ ਮਾਝੇ ਦੀ ਜਰਨੈਲੀ ਲਈ ਆ। ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਘਰ ਆ, ਅਸੀਂ ਇਹਦੇ ਵਾਰਸ ਆ, ਸਾਡਾ ਘਰ ਆ, ਕਿਸੇ ਦੀ ਪ੍ਰਾਪਰਟੀ ਨਹੀਂ ਹੈ। ਇਹ ਗੁਰੂ ਰਾਮਦਾਸ ਦਾ ਘਰ ਆ, ਉਸ ਇਨਸਾਨ ਦਾ ਘਰ ਆ ਜਿਹੜਾ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਦਾ ਵਾ, ਜਿਹੜਾ ਸੱਚਾਈ ਦੇ ਰਸਤੇ ਤੇ ਚੱਲਦਾ ਵਾ। ਇਹਨਾਂ ਨੂੰ ਕਿੱਧਰ ਤੁਸੀਂ ਸਾਡੇ ਨਾਲ ਜੋੜੀ ਜਾਂਦੇ? ਕਮਾਲ ਹੈ, ਧੱਕੇ ਨਾਲ ਜੋੜੀ ਜਾਂਦੇ ਜੇ। ਇਹਨਾਂ ਨੂੰ ਵੱਖਰਾ ਟੈਂਪੂ ਸਥਾਨ ਬਣਾ ਦਿਓ, ਕਿਤੇ ਦੋ ਚਾਰ ਮਰਲੇ ਜਗ੍ਹਾ ਮੈਂ ਵੀ ਲੈ ਦੂੰਗਾ।
ਸੋ ਤੁਸੀਂ ਕੀ ਕਹਿਣਾ ਚਾਹੋਗੇ, ਪ੍ਰੋਗਰਾਮ ਕੀਤਾ ਜਾ ਰਿਹਾ ਲੇਕਿਨ ਹੁਣ ਕੈਂਸਲ ਕਰ ਦਿੱਤਾ ਗਿਆ। ਪਹਿਲਾਂ ਤਾਂ ਪ੍ਰਸ਼ਾਸਨ ਦਾ ਧੰਨਵਾਦ ਕਰੋਗੇ ਜਿਨ੍ਹਾਂ ਨੇ ਪ੍ਰੋਗਰਾਮ ਕੈਂਸਲ ਕੀਤਾ ਜੀ।
ਐਕਚੁਅਲੀ ਪਹਿਲੀ ਚੀਜ਼ ਤੇ ਪਰਮਿਸ਼ਨ ਦੇਣੀ ਨਹੀਂ ਸੀ ਚਾਹੀਦੀ, ਔਰ ਇਹ ਪਰਮਿਸ਼ਨ ਕੈਂਸਲ ਕਿਉਂ ਕੀਤਾ? ਕਿਉਂਕਿ ਜਿਹੜੀਆਂ ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ, ਸਿੱਖ ਜਥੇਬੰਦੀ ਹੈ ਜਾਂ ਕੋਈ ਵੀ ਹੈ ਜਾਂ ਕਿ ਆਪਣਾ ਕਮੇਟੀ ਹੈ, ਉਹਨਾਂ ਨੇ ਆਵਾਜ਼ ਉਠਾਈ ਕਿ ਨਹੀਂ ਹੋਣਾ ਚਾਹੀਦਾ। ਜਨਤਾ ਨੇ
ਤੁਹਾਨੂੰ ਲੱਗਦਾ ਜਿਵੇਂ ਘਰ ਦੇ ਵਿੱਚ ਬੈਠ ਕੇ ਜਿਹੜੇ ਬਿਆਨਬਾਜ਼ੀਆਂ ਹੁੰਦੀਆਂ ਉਹ ਨਹੀਂ ਹੋਣੀਆਂ ਚਾਹੀਦੀਆਂ, ਤੁਹਾਨੂੰ ਲੱਗਦਾ ਜੀ?
ਉਹ ਨਹੀਂ ਹੋਣੀਆਂ ਚਾਹੀਦੀਆਂ। ਜਿਹੜੇ ਘਰ ਬਿਆਨਬਾਜ਼ੀਆਂ ਕਰਨਾ, ਉਹ ਇੱਥੇ ਬਾਹਰ ਕਿਉਂ ਨਹੀਂ ਆਉਂਦੇ? ਅੱਜ ਸਾਰਿਆਂ ਨੂੰ ਪਤਾ ਵੀ ਇੱਥੇ ਆਉਣਾ ਤਾਂ ਇੱਥੇ ਕਿਉਂ ਨਹੀਂ ਆਉਂਦੇ? ਕੱਲ੍ਹ ਵੀ ਆਏ ਸੀ, ਕੱਲ੍ਹ ਵੀ ਇੱਥੇ ਆਏ, ਕਿਉਂ ਨਹੀਂ ਆਉਂਦੇ? ਹੁਣ
ਤੁਹਾਨੂੰ ਲੱਗਦਾ ਕਿ ਨਾਮ ਨਾਲ ਵੀ ਥੋੜ੍ਹਾ ਜਿਹਾ ਕੁਝ ਚੇਂਜ ਹੋ ਗਿਆ, ਕਿਉਂਕਿ ਰੋਜ਼ ਗਾਰਡਨ ਨਾਮ ਦਿੱਤਾ ਗਿਆ, ਸ਼ਾਇਦ ਇਹਦਾ ਜਲਿਆਂ ਵਾਲੇ ਬਾਗ ਦਾ ਨਾਮ ਨਾ ਦਿੱਤਾ ਗਿਆ ਹੁੰਦਾ ਸ਼ਾਇਦ ਇਹ ਚੀਜ਼ਾਂ ਨਾ ਸਾਹਮਣੇ ਆਉਂਦੀਆਂ।
ਇਹ ਸਾਰਿਆਂ ਨੂੰ ਪਤਾ ਰੋਜ਼ ਇੱਕ ਫਲਾਵਰ ਹੈ ਜਿੱਥੇ ਕਿ ਜਿਹਨੂੰ ਅਸੀਂ ਸਾਰੇ ਪੂਜਦੇ ਹਾਂ। ਇੱਥੇ ਤਿਰੰਗਾ ਲਹਿਰਾ ਰਿਹਾ ਜੋ ਕਿ ਆਪਣਾ ਨੈਸ਼ਨਲ ਫਲੈਗ ਹੈ, ਸ਼ਹੀਦਾਂ ਦੀ ਯਾਦਗਾਰ ਬਣੀ ਹੈ। ਸਾਨੂੰ ਜੋ ਇੱਥੇ ਪ੍ਰੋਗਰਾਮ ਕਰਨੇ ਚਾਹੀਦੇ, ਜੋ ਵੀ ਸ਼ਹੀਦਾਂ ਨਾਲ ਕੰਸਰਨ ਨੇ ਉਹ ਕਰਨੇ ਚਾਹੀਦੇ, ਜੋ ਆਪਣੇ ਦੇਸ਼ ਦੇ ਨਾਲ ਕੰਸਰਨ ਨੇ ਉਹ ਕਰਨੇ ਚਾਹੀਦੇ ਨੇ। ਇਹ ਨਹੀਂ ਕਿ ਜੋ ਬਿਨਾਂ ਮਤਲਬ ਕਿ ਜਿਹਦਾ ਕੋਈ ਮਤਲਬ ਨਹੀਂ ਹੈਗਾ, ਦਾੜੀਆਂ ਰੱਖ ਕੇ ਜੀ ਅਸੀਂ ਆਹ ਕਰਨਾ ਜੀ ਔਰ ਕਰਨਾ, ਜਿਹੜਾ ਬਦਨਾਮ ਕਰਨੇ ਉਹਨਾਂ ਕੋਲ, ਉਹ ਨਹੀਂ ਹੋਣੇ ਚਾਹੀਦੇ।
ਤੁਸੀਂ ਅਕਸਰ ਹੀ ਗੋਲੀਆਂ ਦਾ ਸਾਹਮਣਾ ਕਰਦੇ ਰਹੇ ਹੋ, ਤੁਹਾਨੂੰ ਲੱਗਦਾ ਕਿ ਇਹ ਘਾਤਕ ਨੇ ਜਿਹੜੇ ਚੀਜ਼ਾਂ ਜਿਹੜੀਆਂ ਜਿਹੜੇ ਹੁਣ ਸਾਹਮਣਾ ਕਰਨਾ ਪੈ ਰਿਹਾ, ਤੁਹਾਨੂੰ ਲੱਗਦਾ ਘਾਤਕ ਨੇ?
ਇਹ ਬਹੁਤ ਘਾਤਕ ਨੇ, ਕਿਉਂਕਿ ਇੱਕ ਇਹ ਗੋਲੀਆਂ ਤੋਂ ਜ਼ਿਆਦਾ ਘਾਤਕ ਨੇ।
ਗੋਲੀ ਨਾਲੋਂ ਜ਼ਿਆਦਾ ਘਾਤਕ ਨੇ।
ਉਹ ਕਿਉਂ ਘਾਤਕ ਨੇ? ਕਿਉਂਕਿ ਜਿਹੜੀ ਪਬਲਿਕ ਹੈ, ਜਵਾਨ ਬੱਚੇ ਨੇ, ਨਿੱਕੇ ਬੱਚੇ ਨੇ, ਉਹਨਾਂ ਨੂੰ ਗਲਤ ਰਾਹ ਪਾਉਂਦੇ ਨੇ। ਜਿਨ੍ਹਾਂ ਨੇ ਹੁਣ ਇਹ ਚੀਜ਼ਾਂ ਦੇਖੀਆਂ, ਜਿਹੜੇ ਸਿਆਣੇ ਵੱਡੇ ਹੋਣਗੇ ਉਹਨਾਂ ਨੂੰ ਪਤਾ। ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਨ੍ਹਾਂ ਨੇ ਜਾਨਾਂ ਵਾਰੀਆਂ ਆਪਣੇ ਦੇਸ਼ ਦੀ ਖਾਤਰ, ਬਾਬਾ ਦੀਪ ਸਿੰਘ ਨੇ, ਆਪਣਾ ਜਨਰਲ ਹਰਬਖਸ਼ ਸਿੰਘ ਨੇ, ਜਾਂ ਸੁਬੇਗ ਸਿੰਘ ਨੇ, ਜਾਂ ਅਰੋੜਾ ਸੀ ਜਨਰਲ, ਜਾਂ ਹੋਰ ਆਪਣੇ ਜਿਹੜੇ ਜਿਨ੍ਹਾਂ ਨੇ ਜਾਨਾਂ ਵਾਰੀਆਂ ਦੇਸ਼ ਬਾਰੇ, ਉਹਨਾਂ ਬਾਰੇ ਤੇ ਕੁਛ ਆਪਣਾ ਨੌਲੇਜ ਦਿੰਦੇ ਨਹੀਂ ਬੱਚਿਆਂ ਨੂੰ। ਸਕੂਲਾਂ 'ਚ ਕੋਈ ਸਿਲੇਬਸ ਨਹੀਂ ਹੈਗਾ। ਅਗਰ ਉਹਨਾਂ ਬਾਰੇ ਕੁਛ ਦੱਸਣਾ ਹੈ, ਦੇਸ਼ ਦੇ ਬਾਰੇ ਦੱਸਣਾ ਵੀ ਉਹਨਾਂ ਨੇ ਕੀ ਕੀਤਾ, ਆਪਣੀ ਜੋ ਅੰਮ੍ਰਿਤਸਰ ਦੀ ਦੇਣ ਹੈ, ਉਹ ਆਪਣੇ ਜਨਰਲ ਹਰਬੰਸ ਸਿੰਘ ਦੀ ਕਾਰਨ ਹੈ। ਅਗਰ ਉਹ ਉਦੋਂ ਪ੍ਰੈਸ਼ਰ ਮੰਨ ਕੇ ਚਲੇ ਜਾਂਦੇ ਤੇ ਆਪਣਾ ਅੰਮ੍ਰਿਤਸਰ ਵੀ ਨਨਕਾਣਾ ਸਾਹਿਬ ਦੀ ਤਰ੍ਹਾਂ ਆਪਣੇ ਕੋਲ ਨਹੀਂ ਸੀ ਹੋਣਾ। ਜੋ ਅਸੀਂ ਰੋਜ਼ ਜਾ ਕੇ ਦਰਸ਼ਨ ਕਰ ਲੈਂਦੇ ਆ, ਉਹ ਵੀ ਨਹੀਂ ਹੋਣੇ। ਸਾਨੂੰ ਵੀ ਪਾਸਪੋਰਟ ਦੀ ਲੋੜ ਪੈਣੀ ਸੀ ਇੱਥੇ ਆਉਣ ਵਾਸਤੇ, ਜਿੰਨਾ ਕਿ ਉਹ ਨਨਕਾਣਾ ਸਾਹਿਬ ਵਾਸਤੇ ਜੋ ਆਪਾਂ ਸਾਰਿਆਂ ਨੂੰ ਜਾਣਾ ਪੈਂਦਾ।
ਤੁਸੀਂ ਸਾਰੇ ਸਾਬਕਾ ਫੌਜੀ ਹੋ, ਕਦੀ ਕਦੀ ਸੋਚਿਆ ਸੀਗਾ ਕਿ ਇਹ ਲੜਾਈ ਵੀ, ਵਾਰ ਵੀ ਲੜਨੀ ਪੈ ਸਕਦੀ ਆ, ਦੁਸ਼ਮਣਾਂ ਨਾਲ ਤੇ ਲੜ ਸਕਦੇ ਆ, ਕਿਤੇ ਨਾ ਕਿਤੇ ਆਪਣੇ ਹੀ ਬੱਚੇ ਨੇ, ਤੁਹਾਨੂੰ ਲੱਗਦਾ ਕਿ ਇਹਨਾਂ ਨਾਲ ਵੀ ਲੜਾਈ ਲੜ ਸਕਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ general secretary veteran welfare organisation. ਇਹਦਾ ਤੇ ਸਾਨੂੰ ਪੂਰਾ ਇੱਕ ਗਿਆਨ ਹੀ ਨਹੀਂ ਇਸ ਚੀਜ਼ ਦਾ, ਜੋ ਆ ਜਿਹੜੀ ਹੁਣ ਲੜਾਈ ਸ਼ੁਰੂ ਹੋਈ ਆ, ਇਹ ਇਹ ਤੇ ਬਹੁਤ ਹੀ ਘਾਤਕ ਹੈ।
ਹੂੰ ਹੂੰ ਲੱਗਦਾ ਗੋਲੀ ਨਾਲੋਂ ਵੀ ਮਾੜੀ ਮਾਰ ਮਾਰਦੇ।
ਗੋਲੀ ਨਾਲ ਵੀ ਮਾੜੀ, ਮਾੜੀ ਤੋਂ ਵੀ ਮਾੜੀ ਆ, ਕਿਉਂਕਿ ਉੱਥੇ ਤੇ ਇੱਕ ਗੋਲੀ ਲੱਗ ਜਾਂਦੀ, ਚਲੋ ਸਤਿ ਸ੍ਰੀ ਅਕਾਲ ਹੋ ਜਾਣੀ।
ਹੂੰ
ਇਹ ਤੇ ਮਤਲਬ ਹਜ਼ਾਰਾਂ ਗੋਲੀਆਂ ਲੱਗ ਜਾਣ ਤੇ ਉਹ ਵੀ ਸਾਨੂੰ ਨਾ ਬਹੁਤ ਭੱਦੀ ਲੱਗਦੀ ਆ।
ਹੂੰ
ਤੇ ਇਹ ਚੀਜ਼ਾਂ ਨਾਲ ਜਿਹੜੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ। ਇਹ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਸਾਡੀ, ਉਹਦੇ ਤੇ ਨਿਰਭਰ ਹੈ। ਉਹ ਉਹਨੂੰ ਗਲਤ ਮੈਸੇਜ ਜਾਣ ਡਿਆ ਇਸ ਚੀਜ਼ ਦਾ।
ਤੁਹਾਡੇ ਮੁਤਾਬਕ ਸੋਸ਼ਲ ਮੀਡੀਆ 'ਚ ਕਸੂਰਵਾਰ ਹੈਗਾ ਆ?
ਕਸੂਰਵਾਰ ਹੈਗਾ ਜੀ ਇਹਦੇ ਵਿੱਚ।
ਹੂੰ
ਜਿਹੜੇ ਹੁਣ ਉਹ ਬੈਠੇ ਹੀ ਉੱਥੋਂ ਜਿੰਨਾ ਕੁਝ ਕਹਿ ਦਿੱਤਾ, ਉਹ ਫਟਾਫਟ ਸੋਸ਼ਲ ਮੀਡੀਆ ਨੇ ਸੋਚਿਆ ਨਹੀਂ ਇੱਥੇ ਆਣ ਕੇ, ਜਾਂ ਉਹਨਾਂ ਨੇ ਇਹ ਗ੍ਰਹਿਣ ਨਹੀਂ ਕੀਤਾ ਵੀ ਇਹ ਹੈ ਕਿਹੜੀ ਜਗ੍ਹਾ ਵਾ, ਜਿਹੜੀ ਜਗ੍ਹਾ ਦਾ ਹੈ ਉਹ ਕਿੱਥੇ, ਉਹਨ ਕੌਣ ਕਿਹਨਾਂ ਨੂੰ ਲੀਕ ਕਰਨੀ ਚਾਹੀਦੀ ਆ, ਉਹ ਉਹ ਹੋਣਾ ਚਾਹੀਦਾ।
ਹੂੰ ਤੁਹਾਨੂੰ ਲੱਗਦਾ ਕਿ ਜਾਂ ਤਾਂ ਮਿਸਕਮਿਊਨੀਕੇਸ਼ਨ ਰਹਿ ਗਈ? ਲੱਗਦਾ ਨਹੀਂ? ਮੈਂ ਜਿਵੇਂ ਭਾਜੀ ਕੋਈ ਵੀ ਸਵਾਲ ਪੁੱਛਿਆ ਕਿ ਰੋਜ਼ ਗਾਰਡਨ ਨਾਮ ਦਿੱਤਾ ਗਿਆ ਪਹਿਲਾਂ ਕਿ ਰੋਜ਼ ਗਾਰਡਨ ਦੇ ਵਿੱਚ ਹੋ ਰਹੀ ਹੈ, ਕਿਉਂਕਿ ਜੇਕਰ ਰੋਜ਼ ਗਾਰਡਨ ਦਾ ਨਾਮ ਤੇ ਬਹੁਤ ਸਾਰੇ ਫੁੱਲਾਂ ਫੁੱਲ ਦਿਮਾਗ 'ਚ ਆਉਂਦੇ ਨੇ, ਲੇਕਿਨ ਜਲਿਆਂ ਵਾਲੇ ਬਾਗ ਦਾ ਨਾਮ ਲਿੱਤਾ ਜਾਂਦਾ ਜਾਂ ਸ਼ਹੀਦੀ ਸਮਾਰਕ ਦੀ ਗੱਲ ਕੀਤੀ, ਫਰਕ ਨਜ਼ਰ ਆ ਸਕਦਾ ਸੀ ਤੁਹਾਨੂੰ ਲੱਗਦਾ?
ਉਹਦੇ ਵਿੱਚ ਹੈ ਸਰ, ਇੱਕ ਗੱਲ ਤੋਂ ਸਹੀ ਵੀ ਆ ਕਿ ਇੱਕ ਰੋਜ਼ ਗਾਰਡਨ ਦੀ ਜਗ੍ਹਾ 'ਤੇ ਅਸੀਂ ਜਿਸ ਤਰ੍ਹਾਂ ਉਹ ਹਰਬੰਸ ਸਿੰਘ ਜਨਰਲ ਸਾਹਿਬ ਦੇ ਨਾਂ 'ਤੇ ਲਿਖ ਦਿੰਦੇ ਤਾਂ ਉਹ ਵੀ ਠੀਕ ਸੀ।
ਹਾਂ
ਜੇ ਜਲ੍ਹਿਆਂ ਵਾਲੇ ਬਾਗ ਦਾ ਨਾਂ ਲਿਖਿਆ ਅਸੀਂ ਅਤੇ ਸ਼ਹੀਦਾਂ ਦੇ ਨਾਂ 'ਤੇ ਸੈਕਿੰਡ ਟੂ ਸੈਕਿੰਡ ਵਨ ਚੀਜ਼ ਉਹ ਆ ਸੈਕਿੰਡ ਟੂ, ਇਹ ਮਤਲਬ ਰੱਖੀ ਹੋਣੀ ਚਾਹੀਦੀ ਆ, ਕਿਉਂਕਿ ਇਹ ਗਿਆਨ ਹੋਣਾ ਚਾਹੀਦਾ ਵੀ ਉਸ ਦੀ ਵਜ੍ਹਾ ਨਾਲ ਅਸੀਂ ਇੱਥੇ ਇੱਕ ਉੱਥੇ ਰਸ਼ ਹੋ ਜਾਂਦਾ, ਇੱਥੇ ਆ ਕੇ ਆਦਮੀ ਆਪਣੀ ਜੋੜੀ ਪੂਰੀ ਸ਼ਰਧਾ ਜਾ ਸਕੇ।
ਹਾਂ ਹਾਂ ਸ਼ਰਧਾ ਸੁਮਨ ਭੇਟ ਕਹਾਂ ਕਰ ਸਕਦੇ ਸਕਦਾ।
ਜੀ ਸਰ।
ਬਿਲਕੁਲ ਬਿਲਕੁਲ, ਇਹ ਉਹ ਜਗ੍ਹਾ ਹੈ ਜਿਸ ਜਗ੍ਹਾ ਦੇ ਉੱਤੇ ਅਸੀਂ ਮੌਜੂਦ ਹਾਂ ਔਰ ਜਿਸ ਜਗ੍ਹਾ ਤੇ ਗੇਜ਼ ਵੱਲੋਂ ਜਿਹੜਾ ਸੀਗਾ ਆਪਣਾ ਮਾਰਚ ਜਿਹੜਾ ਕੀਤਾ ਜਾਣਾ ਸੀ। ਇੱਕ ਹੋਰ ਮੇਰਾ ਸਵਾਲ ਦਿਮਾਗ 'ਚ ਆਉਂਦਾ, ਮਾਰਚ ਸ਼ਬਦ ਜਿਹੜਾ ਆ ਇਹ ਹਮੇਸ਼ਾ ਫੌਜੀਆਂ ਦੇ ਵਿੱਚ ਵੇਖਣ ਨੂੰ ਮਿਲਿਆ ਕਿ ਮਾਰਚ ਕਰਦੇ ਹੋਏ ਨਜ਼ਰ ਆਉਂਦੇ ਨੇ, ਪੁਲਿਸ ਦੇ ਵਿੱਚ ਨਜ਼ਰ ਨਜ਼ਰ ਆਉਂਦਾ, ਇਹ ਕਿਸ ਤਰ੍ਹਾਂ ਲੱਗਦਾ ਨਹੀਂ ਇਹ ਜਾਣ ਕੇ ਪਾਰਟਿਕੂਲਰ ਨਾਮ ਲਿੱਤਾ ਦਿੱਤਾ ਗਿਆ?
ਮਾਰਚ ਸ਼ਰਾਰਤ ਹੈ ਜੀ, ਇਹ ਸ਼ਰਾਰਤ ਜਿਹੜਾ ਜਿੰਨਾ ਮਤਲਬ ਕਿਹਾ ਹੈ ਕਿ ਇਹੋ ਜਿਹੀਆਂ ਚੀਜ਼ਾਂ ਮਾਰਚ ਕਰ, ਇਹ ਤਾਂ ਸ਼ਰਾਰਤ ਆਨਸਰ ਹੈ, ਕਿਉਂਕਿ ਇਹਦੇ ਵਿੱਚ ਰਾਜਨੀਤੀ ਹੈ, ਰਾਜਨੀਤੀ ਤੋਂ ਬਗੈਰ ਇਹ ਕੰਮ ਹੋ ਹੀ ਨਹੀਂ ਸਕਦਾ।
ਹੂੰ ਹਾਂ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਕਿ
ਸੋ ਇਹ ਰਾਜਨੀਤੀ ਲੱਗਦੀ ਹੈ ਕਿਉਂਕਿ ਸਾਬਕਾ ਫੌਜੀ ਵੀ ਇੱਥੇ ਮੌਜੂਦ ਨੇ, ਸੋਨੂ ਜੰਡਿਆਲਾ ਵੀ ਮੌਜੂਦ ਨੇ, ਰਾਜਨੀਤਿਕ ਲੀਡਰ ਵੀ ਨੇ। ਬੇਸ਼ੱਕ ਉੱਠ ਕੇ ਤੋਂ ਉੱਠ ਕੇ ਵੱਖਰੀ ਗੱਲ ਕਰਦੇ ਨੇ, ਲੇਕਿਨ ਜਿਸ ਤਰ੍ਹਾਂ ਦੀ ਜਗ੍ਹਾ ਦੇ ਉੱਤੇ ਅਸੀਂ ਮੌਜੂਦ ਹਾਂ, ਤੁਹਾਨੂੰ ਆਲੇ ਦੁਆਲੇ ਦਿਖਾ ਦਈਏ ਤੇ ਬੜੇ ਚਿਰ ਦੀ ਮੰਗ ਸੀ ਉਹਨਾਂ ਲੋ- ਪਰਿਵਾਰਾਂ ਦੀ ਜਿਨ੍ਹਾਂ ਦੇ ਪਰਿਵਾਰ ਜਲਿਆਂਵਾਲੇ ਬਾਗ ਦੇ ਵਿੱਚ ਸ਼ਹੀਦ ਹੋਏ ਸਨ ਔਰ ਉਹਨਾਂ ਦੇ ਨਾਮ ਜਿਹੜੇ ਨੇ ਇੱਥੇ ਰਖਵਾਏ ਗਏ। ਲੇਕਿਨ ਇਸ ਜਗ੍ਹਾ ਦੇ ਉੱਤੇ ਗੇ ਜਿਹੜੇ ਸੀਗੇ, ਉਹਨਾਂ ਵੱਲੋਂ ਸਤਾਈ ਤਰੀਕ ਨੂੰ ਜਿਹੜਾ ਸੀਗਾ ਉਹ ਅ, ਇੱਕ ਮਾਰਚ ਜਿਹੜਾ ਸੀਗਾ ਕੀਤਾ ਜਾਣਾ ਸੀ, ਮਿਲਣਾ ਜ- ਮਿਲਣੀ ਜਿਹਨੂੰ ਕਹਿ ਦਿੰਦੇ ਉਹ ਕੀਤੀ ਜਾਣੀ ਸੀ, ਮੇਲਾ ਟਾਈਪ ਕੀਤਾ ਜਾਣਾ ਸੀ। ਲੇਕਿਨ ਜਿਸ ਤਰ੍ਹਾਂ ਹੀ ਇਹ ਸੂਚਨਾ ਪ੍ਰਾਪਤ ਹੋਈ, ਜਿੱਦਾਂ ਹੀ ਸੋਸ਼ਲ ਮੀਡੀਆ ਦੇ ਸਾਹਮਣੇ ਆਈ, ਉਸ ਤੋਂ ਬਾਅਦ ਬਹੁਤ ਸਾਰਾ ਵਿਰੋਧ ਜਿਹੜਾ ਹੈ ਉਹ ਵੇਖਣ ਨੂੰ ਮਿਲਿਆ। ਹਾਲਾਂਕਿ ਬਹੁਤ ਸਾਰੇ ਬਾਅਦ ਚੋਂ ਹੋਰ ਵੀ ਮੈਸੇजेस ਆਏ ਜਿਸ ਵਿੱਚ ਕਿਹਾ ਗਿਆ ਕਿ ਗੁਰੂ ਸਾਹਿਬਾਨਾਂ ਨੇ ਬਹੁਤ ਸਾਰੀਆਂ ਕੁਰਬਾਨੀਆਂ ਦਿੱਤੀਆਂ ਨੇ ਪਰ ਲੋਕਾਂ ਦੇ ਵਾਸਤੇ, ਪਰਿਵਾਰਾਂ ਵਾਸਤੇ, ਹਿੰਦੂਆਂ ਵਾਸਤੇ। ਇਸ ਚੀਜ਼ ਨੂੰ ਵੀ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਉਹਨਾਂ ਜਗ੍ਹਾ ਉਹਨਾਂ ਨੂੰ ਉਹਨਾਂ ਵਾਸਤੇ ਸਾਰਾ ਕੁਝ ਹੋ ਸਕਦਾ ਤੇ ਸਾਡੇ ਵਾਸਤੇ ਕਿਉਂ ਨਹੀਂ। ਲੇਕਿਨ ਇਹ ਇੱਕ ਨਾ ਬਰਦਾਸ਼ਤ ਕਰਨ ਵਾਲੀ ਚੀਜ਼ ਸੀਗੀ ਔਰ ਖਾਸ ਤੌਰ ਤੇ ਅੰਮ੍ਰਿਤਸਰ ਦੇ ਵਿੱਚ ਨਾ ਬਰਦਾਸ਼ਤ ਕਰਨ ਵਾਲੀ ਚੀਜ਼ ਸੀ, ਕਿਉਂਕਿ ਗੁਰੂ ਰਾਮਦਾਸ ਸਾਹਿਬ ਦੇ ਵੱਲੋਂ ਵਸਾਈ ਗਈ ਧਰਤੀ ਹੈ, ਪੀਰਾਂ ਪੈਗੰਬਰਾਂ ਵੱਲੋਂ ਇੱਥੇ ਅ, ਆਪਣਾ ਅ, ਖੂਨ ਡੋਲਿਆ ਗਿਆ ਆ। ਲੇਕਿਨ ਜੇਕਰ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਜਿਹੜੇ ਯ- ਯੋਧੇ ਜਰਨੈਲ ਨੇ, ਉਹਨਾਂ ਵੱਲੋਂ ਵੀ ਇੱਥੇ ਖੂਨ ਜਿਹੜਾ ਹੈ ਉਹ ਡੋਲਿਆ ਗਿਆ। ਲੇਕਿਨ ਕਿਤੇ ਨਾ ਕਿਤੇ ਇਹ ਜਦੋਂ ਖ- ਸੂਚਨਾਵਾਂ ਮਿਲੀਆਂ, ਖਬਰਾਂ ਹੋਈਆਂ, ਖਬਰਾਂ ਤੋਂ ਬਾਅਦ ਉਹ 'ਤੇ ਰੋਕ ਜਿਹੜੀ ਆ ਉਹ ਲੱਗ ਗਈ ਹੈ। ਤੇ ਲੇਕਿਨ ਹੁਣ ਸਤਾਈ ਤਰੀਕ ਨੂੰ ਇੱਕ ਹੋਰ ਇੱਥੇ ਪ੍ਰੋਗਰਾਮ ਹੋਣ ਜਾ ਰਿਹਾ ਜਨਰਲ ਗੁਰਬਖਸ਼ ਸਿੰਘ ਨੂੰ ਲੈ ਕੇ ਅਤੇ ਨਾਲ ਹੀ ਜਨਰਲ ਸ਼ਬੇਗ ਸਿੰਘ ਨੂੰ ਲੈ ਕੇ। ਹੁਣ ਵੇਖਣਾ ਹੋਵੇਗਾ ਕਿ ਜਿਹੜੇ ਲੋਕ ਘਰ ਬੈਠ ਕੇ ਅ, ਜੋ ਕ੍ਰਿਟਿਸਾਈਜ਼ ਕਰ ਰਹੇ ਸਨ ਜਾਂ ਆਪਣੀਆਂ ਅ, ਰਾਜਨੀਤਿਕ ਅ, ਰੋਟੀਆਂ ਸੇਕ ਰਹੇ ਸਨ, ਕੀ ਹੁਣ ਸਤਾਈ ਤਰੀਕ ਨੂੰ ਇੱਥੇ ਪਹੁੰਚਦੇ ਨੇ? ਜੇਕਰ ਪਹੁੰਚਦੇ ਨੇ ਤਾਂ ਕਿਸ ਤਰ੍ਹਾਂ ਦਾ ਇੱਥੇ ਰੂਪ ਜਿਹੜਾ ਹੈ ਉਹ ਵੇਖਣ ਨੂੰ ਮਿਲੇਗਾ। ਲੇਕਿਨ ਜਦ ਸਤਾਈ ਤਰੀਕ ਨੂੰ ਹੋਣ ਵਾਲਾ ਗੇਜ਼ ਦਾ ਪ੍ਰੋਗਰਾਮ ਸੀਗਾ ਉਹ ਕੈਂਸਲ ਹੋ ਗਿਆ ਹੈ, ਲੇਕਿਨ ਹੁਣ ਨਵਾਂ ਪ੍ਰੋਗਰਾਮ ਜਿਹੜਾ ਇੱਥੇ ਹੁੰਦਾ ਹੋਇਆ ਜ਼ਰੂਰ ਨਜ਼ਰ ਆਵੇਗਾ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।